ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਜੋ ਕਿ ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਹੈ। ਅੱਜ ਦੀ ਵਿਜ਼ਿਟ ਪਿੰਡ ਗੱਗੋ ਬੂਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਦਲਬੀਰ ਸਿੰਘ ਆ ਗਿਆ ਤੇ ਬਾਈ ਦਲਬੀਰ ਸਿੰਘ ਛਾ ਗਿਆ ਤੇ ਗੱਗੋ ਬੂਹੇ 'ਚ ਫੜ ਕੇ ਧੱਕ ਪਾ ਗਿਆ। ਹੁਣ ਪੂਰਾ ਨਾਮ ਇਹਦਾ ਪੂਰਾ ਜਗਣ ਡਿਆ ਪਿਆ ਏ। ਬਾਈ ਦਲਬੀਰ ਸਿੰਘ ਦੀਆਂ ਘਰ ਘਰ ਗੱਲਾਂ ਹੋਣ ਡੈ ਪਈਆਂ ਏ। ਚੰਗੇ ਦਰਸ਼ਨੀ ਪਸ਼ੂ ਜਿਹੜੇ ਲਿਆਉਣ ਡੈ ਪਿਆ ਏ, ਮੱਝਾਂ ਤੇ ਗਾਵਾਂ, ਠੀਕ ਆ। ਪੂਰੀ ਠੁੱਕ ਪਾਈ ਫਿਰਦਾ ਏ ਜ਼ਿਲ੍ਹੇ ਤਰਨਤਾਰਨ ਦੇ ਵਿੱਚ, ਠੀਕ ਆ। ਰੇਟ ਹਰ ਤਰ੍ਹਾਂ ਦੇ ਆ ਤੇ ਚੰਗੀਆਂ ਚੰਗੀਆਂ ਮੱਝਾਂ ਇਹ ਫਾਰਮ ਤੋਂ ਮਿਲਣਗੀਆਂ। ਵੱਡੇ ਵੱਡੇ ਲੇਵੇ ਤੇ ਵੀਹ ਵੀਹ ਬਾਈ ਬਾਈ ਪਲੱਸ ਪੰਦਰਾਂ ਪੰਦਰਾਂ ਵਾਲੇ ਪਸ਼ੂ ਸਾਰੇ ਇਹਨਾਂ ਕੋਲ ਹੁੰਦੇ ਆ। ਬਾਕੀ ਐਂਡ ਤੱਕ ਜ਼ਰੂਰ ਬਣੇ ਰਹੋ, ਧੰਨਵਾਦੀ ਆ ਤੁਹਾਡੇ ਸਾਰਿਆਂ ਦੇ। ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਠੀਕ ਠਾਕ, ਚੜ੍ਹਦੀ ਕਲਾ 'ਚ?
ਹਾਂਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੁਣ ਘਰ ਘਰ ਤੁਹਾਡੇ ਚਰਚੇ ਹੁੰਦਾ ਪਏ ਹੈਂ।
ਹਾਂਜੀ, ਮਾਲਕ ਦੀ ਕਿਰਪਾ ਜੀ।
ਠੀਕ ਆ, ਨਾਮ ਆਂਦੇ ਵਿੱਚ ਚੋਬਰ ਦਾ ਪੂਰਾ ਗੂੰਜਣ ਡਿਆ ਪਿਆ।
ਹਾਂਜੀ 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 ਵਧੀਆ ਸੰਧੂ ਸਾਹਿਬ।
ਹੋਰ ਸੁਣਾਓ ਗੱਲਬਾਤ ਵਧੀਆ? ਮੋਬਾਈਲ ਨੰਬਰ ਤੇ ਐਡਰੈਸ ਨੋਟ ਕਰੀਏ।
ਨਾਮ ਮੇਰਾ ਦਲਬੀਰ ਸਿੰਘ, ਪਿੰਡ ਗੱਗੋ ਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਜ਼ਿਲ੍ਹਾ? ਠੀਕ ਆ। ਮੋਬਾਈਲ ਨੰਬਰ ਕਿੰਨਾ?
ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੁਰਾਨਵੇਂ ਅਠਾਰਾਂ।
ਠੀਕ ਆ, ਸ਼ੁਰੂਆਤ ਕਰੀਏ ਵੱਡੀ ਮੱਝ ਤੋਂ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ, ਦੋ ਵੱਡੀਆਂ ਮੱਝਾਂ ਅੱਜ ਆ ਗਈਆਂ ਜੀ ਤੇ ਚਾਰ ਗਾਈਆਂ ਆ ਗਈਆਂ।
ਠੀਕ ਹੈ, ਵਾਹ ਜੀ ਵਾਹ, ਵੱਡੀਆਂ ਚਾਰ ਵਹਿੜਾਂ ਆ ਗਈਆਂ।
ਹਾਂਜੀ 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 ਸੰਧੂ ਸਾਹਿਬ।
ਵਾਹ ਜੀ ਵਾਹ, ਛੇ ਪਸ਼ੂ ਫੁੱਲ। ਇਹ ਤੋਂ ਕਰੀਏ ਗੱਲ, ਕਿੰਨਾ ਕੁ ਦੁੱਧ ਚਵਾਊਗੀ, ਕਿੰਨਾ ਕੁ ਭਰੂਗੀ ਤੇ ਕਿੰਨਾ?
ਸੰਧੂ ਸਾਹਿਬ ਵੀਹ ਲੀਟਰ ਭਰਾਊਗੀ ਆਰਾਮ ਨਾਲ ਹੀ ਇਹ।
ਵੀਹ ਲੀਟਰ।
ਹਾਂ
ਸਮਾਂ ਨੋਟ ਕਰੀਏ, ਕਿੰਨਾ ਕੁ ਰਹਿ ਗਿਆ?
ਸੰਧੂ ਸਾਹਿਬ, ਇਹਦੇ ਬਾਰਾਂ ਕੁ ਦਿਨ ਅਜੇ ਬਾਕੀ ਰਹਿੰਦੇ ਆ।
ਬਾਰਾਂ ਤੇਰਾਂ ਦਿਨ ਬਾਕੀ ਰਹਿੰਦੇ ਆ।
ਹਾਂਜੀ, ਬਾਰਾਂ। ਹਾਂਜੀ ਹਾਂਜੀ ਹਾਂਜੀ, ਜੈਡ ਬਲੈਕ ਜੀ।
ਬਿਲਕੁਲ ਜੈਡ ਬਲੈਕ ਆ ਨਾ। ਵਾਹ ਜੀ ਵਾਹ, ਇੱਕ ਵੀ ਰੰਗ ਇੱਕ ਵੀ ਚਿੱਟਾ ਵਾਲ ਨਹੀਂ ਹੈਗਾ, ਕੋਈ ਕੱਢ ਨਹੀਂ ਸਕਦਾ ਹਨਾ। ਸੂਆ ਕਿਣਵਾ ਲਾ ਲਗੇ, ਖੁੱਲ ਗਏ, ਤੀਜਾ ਸੂਆ ਆ ਗਿਆ ਹਨਾ।
ਸੂਆ ਸੰਧੂ ਸਾਹਿਬ ਇਹਦਾ ਤੀਜਾ ਆ ਗਿਆ ਜੀ। ਹਾਂਜੀ ਹਾਂਜੀ
ਵੀਹ ਪਲੱਸ ਦੁੱਧ ਭਰੂਗੀ, ਕੱਦ ਵਜਨ ਫੁੱਲ ਵੱਡਾ।
ਹਾਂਜੀ ਹਾਂਜੀ
ਲਓ ਜੀ ਸੱਜਣੋ, ਵਾਹ ਜੀ ਵਾਹ, ਕਿਆ ਬਾਤਾਂ ਏ। ਮੈਂ ਕਾਦੀ ਹਾਥੀ ਅਰੇ ਹੈ, ਫੁੱਲ ਵਜਨ ਵੋਟ ਦੀ ਆ ਸੱਜਣੋ, ਫੁੱਲ ਜਿਹਨੂੰ ਕਹਿੰਦੇ ਆ। ਵਾਹ ਜੀ ਵਾਹ, ਤੇ ਢਿੱਲ ਢੁੱਲ ਬਹੁਤ ਜ਼ਿਆਦੀ ਪਈ ਆ। ਵੀਹ ਪਲੱਸ ਦੁੱਧ ਜਿਹੜਾ ਬੜੇ ਆਰਾਮ ਨਾਲ ਭਰੂਗੀ। ਮੋੜ ਲਿਓ। ਪਿੰਡ ਬਾਈ ਕਾ ਆ ਗਿਆ ਗੱਗੋ ਬੂਆ, ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੀ ਸੱਜਣੋ। ਵਾਹ ਜੀ ਵਾਹ, ਵੀਹ ਪਲੱਸ ਬੜੇ ਆਰਾਮ ਨਾਲ ਦੁੱਧ ਭਰੂਗੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਹੂੰ ਤੇ ਰੇਟ ਦੀ ਗੱਲ ਕਰੀਏ, ਬਿਲਕੁਲ ਫਿਕਸ ਰੇਟ ਕਰ ਦਿਓ ਇੱਕੋ ਹੀ।
ਰੇਟ ਸੰਧੂ ਸਾਹਿਬ ਅੱਜ ਆਪਾਂ ਜਾਇਜ਼ ਹੀ ਰੱਖਣੇ ਸਾਰਿਆਂ ਦੇ।
ਫਿਕਸ ਇੱਕੋ ਰੇਟ ਹੀ।
ਹਾਂਜੀ ਸੰਧੂ ਸਾਹਿਬ, ਮੁੱਲ ਆਪਾਂ ਇਹਦਾ ਕਰਦੇ ਆ ਇੱਕ ਪੈਂਹਠ, ਇੱਕ ਪਚਵੰਜਾ ਦੀ ਆਪਾਂ ਦੇ ਦੇਣੀ ਅੱਜ।
ਹਾਂ ਦੱਸੋ। ਅੱਛਾ, ਹਾਂ ਤੇ ਨਾ ਹੀ।
ਹਾਂ ਤੇ ਨਾ ਹੀ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਭਰੂਗੀ?
ਇਹ ਵੀ ਸੰਧੂ ਸਾਹਿਬ ਇਹਦੇ ਵਿੱਚ ਦੂਜਾ ਸੂਆ ਆ ਗਿਆ ਜੀ। ਇਹ ਵੀ ਵੀਹ ਲੀਟਰ ਭਰਾਊਗੀ ਆਰਾਮ ਨਾਲ ਹੀ।
ਅੱਛਾ,
ਉੱਨੀ ਲੀਟਰ ਤੇ ਸੱਤ ਸੌ ਗ੍ਰਾਮ ਦਾ ਇਹਦਾ ਪਿਛਲਾ ਰਿਕਾਰਡ ਆ। ਹਾਂਜੀ ਹਾਂਜੀ, ਪਹਿਲਾਂ ਦਾ।
ਪਿਛਲਾ ਰਿਕਾਰਡ ਆ ਹਨਾ। ਮੈਂ ਬੜੀ ਚੰਗੀ ਜੈਡ ਬਲੈਕ ਇਹ ਵੀ ਆ ਗਈ,
ਹਾਂਜੀ ਹਾਂਜੀ ਸੰਧੂ ਸਾਹਿਬ, ਅਜੇ
ਠੰਡੀ ਸੀ ਵੇਖੋ।
ਚੱਪੀ ਆ ਗਈ ਹਨਾ।
ਹਾਂ, ਠੰਡੀ ਸੀ,
ਅਜੇ ਹਫਤਾ ਲੈ ਜੂ ਸੰਧੂ ਸਾਹਿਬ ਇਹ।
ਵਾਹ ਜੀ ਵਾਹ, ਇਹ ਚੱਪੀ ਆ ਗਈ।
ਗਾਂ ਵਾਂਗੂ ਠੰਡੀ ਸੀ, ਭਾਵੇਂ ਏਦਾਂ ਬੈਠੇ ਰਹੋ।
ਹਾਂਜੀ ਹਾਂਜੀ
ਵਾਹ ਜੀ ਵਾਹ, ਖੁੱਲ ਗਈ। ਤੋਰਾ ਕਰਾਈਏ ਚੈੱਕ ਸੱਜਣੋ।
ਪਰ
ਇਹ ਚੱਪੀ ਆ ਤੇ ਦੂਜਾ ਸੂਆ ਤੇ ਗਾਂ ਤੀਜੇ ਨੂੰ ਸੂਣਾ।
ਤੇ ਨਹੀਂ ਸੂਆ ਪਹਿਲੋਂ ਦੂਜੇ ਸੂਣਾ।
ਹਾਂਜੀ ਹਾਂਜੀ। ਨਹੀਂ, ਸੂਆ ਹੁਣ ਦੂਜੇ ਸੂਣਾ ਇਹਨੇ, ਦੂਜੇ ਸੂਣਾ ਸੰਧੂ ਸਾਹਿਬ।
ਇਹ ਪਹਿਲੇ ਸੂਏ ਦਾ ਕਿੰਨਾ ਰਿਕਾਰਡ ਆ?
ਉੱਨੀ ਸੱਤ ਸੌ ਦਾ ਜੀ।
ਉੱਨੀ ਕਿਲੋ ਸੱਤ ਸੌ ਗ੍ਰਾਮ। ਵਾਹ ਜੀ ਵਾਹ, ਇਹ ਵੀ ਹਾਥੀ ਦਾ ਹੀ ਭੁਲੇਖਾ ਪਾਉਂਦੀ ਆ ਤੇ ਵਜਨ ਲੋਡ ਦੀ ਸੱਜਣੋ ਇਹ ਵੀ ਪੂਰੀ ਫੁੱਲ ਵੱਡੀ ਆ। ਪੇਟ ਪੁੜਾ ਵੇਖੋ ਕਿੱਡਾ ਵੱਡਾ ਦਾ। ਵਾਹ ਜੀ ਵਾਹ, ਪੂਰੀ ਸਾਂਭੀ ਆ, ਜ਼ੋਰ ਲੱਗੇ ਤੇ ਮੈਂ ਤੇ ਸਾਂਭਣ ਤੇ, ਕਿਉਂਕਿ ਉਂਗਲ ਨਹੀਂ ਖੋਬਦੀ।
ਸੁੱਖ ਨੂੰ ਧੱਕੀ ਫਿਰਦੀ ਵੇਖ ਲੋ।
ਹਾਂ ਤੋ ਪੂਰਾ ਪੂਰਾ ਮੈਂ ਨਾ ਆਪਣੇ ਆਪ 'ਚ ਸੁੱਖ ਤਿੜਿਆ ਤੇ ਉਹਨੂੰ ਧੱਕੀ ਫਿਰਦੀ ਆ।
ਹੈਂ, ਸੁੱਖ ਜਿੱਡੀ ਤੇ ਹੋਈ ਆ ਤੇ ਸੁੱਖ ਨੂੰ।
ਹਾਂ ਨਾ ਨਾ ਨਾ, ਦੂਜੇ ਬੰਨੇ ਮਹਾ ਹੀ ਸੁੱਖ ਦੀਂਦਾ ਸਾਨੂੰ ਪਤਾ ਹਨਾ।
ਭਾਜੀ ਦਿਖਣ ਨਹੀਂ ਦਿੰਦੀ ਤੇ ਬੰਦਾ ਦਿਖਣ ਨਹੀਂ ਦਿੰਦੀ ਤੇ। ਇਹ ਤੇ ਭਾਜੀ ਬਾਲਟੀ ਮੁੱਢੀ ਮਾਰ ਕੇ ਥੱਲੇ ਖਲੋ ਕੇ ਫਿਰ ਮੈਨੂੰ ਆਈ ਆ ਤੇ।
ਵਾਹ ਜੀ ਵਾਹ, ਮੋਢੇ ਤੁਹਾਡੇ ਤੋਂ ਵੀ ਟੱਪ ਗਈ ਕਰਮਾਂ ਵਾਲੀ ਦੇ।
ਹਾਂਜੀ ਹਾਂਜੀ, ਆ ਵੇਖੋ।
ਉਮਰਾਂ ਵਾਲੀਆਂ ਹੁਣ ਜਿੰਦੀ ਰਵੇ। ਤੇ ਇਹਦੀ ਗੱਲ ਕੀਮਤ ਦੀ ਕਰੀਏ ਕਿੰਨੇ ਕੁ ਦੀ ਦੇ ਦਈਏ?
ਸੰਧੂ ਸਾਹਿਬ, ਆਪਾਂ ਸੇਮ ਹੀ ਇਹਨਾਂ ਦੋਵਾਂ ਦਾ ਮੁੱਲ ਇੱਕੋ ਜਿਹਾ ਰੱਖਣਾ, ਇਹਦਾ ਵੀ ਇੱਕ ਪੈਂਹਠ ਮੰਗਦੇ ਆ ਤੇ ਇੱਕ ਪਚਵੰਜਾ ਦੀ ਆਪਾਂ ਦੇ ਦੇਣੀ ਆ।
ਇੱਕੋ ਜਿਹਾ ਹੀ ਆ। ਹੂੰ ਠੀਕ ਆ।
ਹਾਂਜੀ ਹਾਂਜੀ।
ਗਾੜੀ ਆ ਗਈ ਕ੍ਰੋਸ ਅੰਗ। ਵਾਹ ਜੀ ਵਾਹ, ਡੱਬੀ ਵਾਹ, ਫਾੜੀ ਵਾਲਾ ਚੱਡਾ ਹੈ।
ਕਰਾਓ ਸੰਗ। ਹਾਂ, ਵੱਛੀ ਮਗਰਿਆ ਦੇ। ਹਾਂ, ਇਹ ਅੱਜ ਤੀਜਾ ਦਿਨ ਹੋ ਗਿਆ ਸੰਧੂ ਸਾਹਿਬ, ਨਾੜੂ ਤੇ ਬੱਚਾ ਉਹ ਵੱਛੀ ਆ, ਵੱਛੀ ਆ ਜੀ ਵੱਛੀ, ਸੇਮ ਇਹਦੇ ਵਰਗੀ ਆ।
ਕਿੰਨੇ ਕੁ ਦਿਨ ਦਾ ਸੂਆ ਆ ਗਿਆ? ਵੱਛੀ ਤੇ ਬੱਚਾ। ਵਾਹ ਜੀ ਵਾਹ। ਤੇ ਬੌਲਾ ਕਿੰਨਾ?
ਬੋਲਾ ਸੰਧੂ ਸਾਹਿਬ ਇਹਦੇ ਤੇ ਬਾਰਾਂ ਤੇਰਾਂ ਲੀਟਰ ਹਾਜ਼ਰ ਆ ਹੁਣ।
ਠੀਕ ਆ। ਪਹਿਲਾ ਸੂਆ ਹੀ ਆ, ਪਲੂਣੀ ਆ,
ਹਾਂ, ਤੀਜਾ ਦਿਨ ਹੋ ਗਿਆ ਸੂਈ ਨੂੰ। ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ,
ਸੂਆ ਪਲੂਣੀ ਆ ਗਈ ਹੈ।
ਹਾਂਜੀ ਹਾਂਜੀ।
ਦੰਦਾ ਜੇ ਅਜੇ ਤੇ।
ਅੱਛਾ
ਹਾਂ, ਚਿੱਟੀ ਹੈ।
ਛਿੱਗੀ ਮੂੰਹੋਂ ਜੀ।
ਠੀਕ ਆ ਜੀ, ਛੇ ਦੰਦ ਹੋ ਗਈ ਸੱਜਣੋ ਤੇ ਪਲੂਣੀ ਆ ਵੈਸੇ ਪੱਕ ਕੇ ਬਣੀ ਹੋਊਗੀ ਤੇ ਫਾੜੀ ਵਾਲਾ ਚੱਡਾ।
ਹਾਂਜੀ ਹਾਂਜੀ
ਵਾਹ ਜੀ ਵਾਹ, ਤੋਰਾ ਤਾਰਾ ਬਹੁਤ ਸੋਹਣਾ ਵੱਛੀ ਦਾ, ਰੰਗ ਢੰਗ ਮੋਰ ਨਹੀਂ ਆਗੂ ਪਹਿਲਾਂ ਪਾਉਂਦੀ ਆ ਹੈ।
ਹਾਂਜੀ ਹਾਂਜੀ।
ਤੋਰ ਦਈਏ ਬਈ। ਲਓ ਜੀ, ਵੱਛੀ ਆ ਗਈ ਮਗਰੇ ਦੇ।
ਹਾਂਜੀ ਹਾਂਜੀ।
ਠੀਕ ਆ, ਡੱਬੀ ਆ ਵੱਛੀ ਵੀ
ਡੱਬੀ ਵੱਛੀ ਸੰਧੂ ਸਾਹਿਬ ਵਿਖਾ ਦਈਏ।
ਵਿਖਾ ਦੋ, ਲਿਆਓ। ਲਓ ਜੀ, ਵਾਹ ਜੀ ਵਾਹ ਸੱਜਣੋ, ਬਹੁਤ ਸੋਹਣੀ ਆ। ਤੇ ਗੱਲ ਇਹਦੇ ਰੇਟ ਦੀ ਕਰਦੇ ਆ ਤੇ ਬੱਚਾ ਬਾਈ ਦਲਬੀਰ ਲਈ ਜਾਂਦਾ, ਉਹ ਵੀ ਵਿਖਾ ਦਿੰਦੇ। ਵਾਹ ਜੀ ਵਾਹ, ਵੱਛੀ ਉਹ ਤੋਂ ਵੀ ਗਾਂ।
ਸੰਧੂ ਸਾਹਿਬ ਆ ਵੇਖੋ ਨਾੜੂ ਨਾਲ ਵੱਛੀ ਦਾ।
ਹਾਂ, ਬੰਬ ਧਮਾਕਾ ਹੀ ਆ ਪੂਰਾ। ਕੋਈ ਨਹੀਂ ਬੰਦੋ। ਤੇ ਗੱਲ ਰੇਟ ਦੀ ਬਾਈ ਦਲਬੀਰ ਕਰੀਏ, ਇਹਦੇ ਕਿੰਨੇ ਕੁ ਦੀ ਦੇ ਦਾਂਗੇ?
ਸੰਧੂ ਸਾਹਿਬ, ਇਹਦਾ ਆਪਾਂ ਮੁੱਲ ਬਾਹਠ ਹਜ਼ਾਰ ਕਰਦੇ ਆ, ਆਪਾਂ ਅਠਵੰਜਾ ਹਜ਼ਾਰ ਦੀ ਦੇ ਦੇਣੀ ਆ।
ਹਾਂ ਤੇ ਨਾ ਹੀ ਅਠਵੰਜਾ ਦੀ ਹੋਰ ਹੁੰਦਾ
ਹਾਂ ਤੇ ਨਾ ਅਠਵੰਜਾ ਹਜ਼ਾਰ ਦੀ ਦੇ। ਹਾਂਜੀ, ਕਰ ਦਾਂਗੇ ਪੰਜ ਸੱਤ ਸੌ ਦਾ ਮਾਨਤਾਨ, ਹਜ਼ਾਰ ਦਾ ਹੀ ਕਰ ਦਾਂਗੇ ਸੰਧੂ ਸਾਹਿਬ।
ਹਜ਼ਾਰ ਦਾ ਕਰ ਦਈਏ ਸਤਵੰਜਾ ਦੀ।
ਹਾਂਜੀ, ਸਤਵੰਜਾ।
ਇੱਕ ਆ ਗਈ ਐਚ ਐਫ ਕ੍ਰੋਸ ਹਨਾ, ਥਾਂ ਥੂਣ ਇਹਦਾ ਵੀ ਚੰਗਾ।
ਹਾਂਜੀ ਹਾਂਜੀ, ਗਰਮੀ ਦਾ ਤੋਹਫਾ ਆ ਗਿਆ ਜੀ ਇਹ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਖੋਲ ਕੇ ਬੱਚੇ ਲਾ ਜੀ।
ਇੱਥੇ ਬੰਦੋ ਜਿਹਨੂੰ। ਤੇ ਇਹਦਾ ਕਿੰਨਾ ਕੁ ਸੁੱਖ ਸਮਾਂ ਰਹਿ ਗਿਆ?
ਇਹ ਲੈ ਜੀ ਕੋਈ ਦਸ ਬਾਰਾਂ ਦਿਨ ਸੰਧੂ ਸਾਹਿਬ।
ਠੀਕ ਆ, ਦਸ ਤੋਂ ਬਾਰਾਂ ਪਲੱਸ, ਅਜੇ ਪੰਦਰਾਂ ਵੀ ਖੜ ਸਕਦੀ ਹੈ ਨਾ,
ਹਾਂਜੀ, ਇਹਨੇ ਦੁੱਧ ਭਰਾਇਆ ਪਹਿਲਾਂ ਨੇ ਤੇਰਾਂ ਕਿਲੋ। ਹਾਂ, ਤੇਰਾਂ ਕਿਲੋ ਦੁੱਧ ਭਰਾਇਆ ਨੇ ਪਹਿਲਾਂ ਨਹੀਂ।
ਭਾਈ ਤੇਰਾਂ ਕਿਲੋ।
ਹਾਂਜੀ
ਬਾਕੀ ਲਾਲ ਲੂੜ ਬੜੇ ਪਏ ਆ ਹਨਾ ਵੱਛੀ ਦੇ।
ਹਾਂਜੀ, ਉਹ ਮਤਲਬ ਭੈਣ ਹੋਣੀ ਆਪ ਹੀ ਚੋਂਦੇ ਸੀ।
ਵਾਹ ਜੀ। ਹੂੰ ਬੰਦ
ਸ਼ਾਇਦ ਆਉਣ ਡਿਆ ਸੰਧੂ ਸਾਹਿਬ ਅਜੇ।
ਸ਼ਾਇਦ ਹੀ ਆਉਂਦਾ।
ਹਾਂ, ਸ਼ਾਇਦ ਹੀ ਆਉਣ ਡਿਆ।
ਠੀਕ ਆ, ਲਓ ਜੀ,
ਪਰਲੇ ਨਾ ਬੰਨ।
ਤੇ ਕਿੰਨੇ ਦੇ ਦੇਗੀ?
ਸੰਧੂ ਸਾਹਿਬ, ਮੁੱਲ ਇਹਦਾ ਪੰਤਾਲੀ ਕਰਦੇ ਆ, ਆਪਾਂ ਜਾਇਜ਼ ਹੀ ਰੱਖਣਾ ਵਾ, ਅਠੱਤੀ ਦੀ ਦੇ ਦਈਏ।
ਹੂੰ ਜੈਸ ਨੋ। ਓਕੇ ਆ ਜੀ।
ਹਾਂਜੀ,
ਲਾਲ ਲੋੜ ਚੰਗੇ ਪਏ ਹਨਾ। ਲਓ ਜੀ ਸੱਜਣੋ, ਤੇ ਚੰਗੀ ਖੁੱਲ ਜੂਗੀ। ਤੇ ਇੱਕ ਆ ਜਰਸੀ ਕ੍ਰੋਸ ਆ ਗਈ ਹਨਾ।
ਆ ਜਰਸੀ ਕ੍ਰੋਸ ਆ ਗਈ ਸੰਧੂ ਸਾਹਿਬ।
ਵਾਹ ਜੀ ਵਾਹ। ਕਿੰਨਾ ਮੌਜੂਦਾ ਦੁੱਧ ਆ?
ਸੰਧੂ ਸਾਹਿਬ, ਤੇਰਾਂ ਲੀਟਰ ਇਹਦੇ ਥੱਲੇ ਹਾਜ਼ਰ ਆ, ਹੋਊਗਾ ਚੌਦਾਂ, ਆਪਾਂ ਤੇਰਾਂ ਹੀ ਦੱਸਦੇ ਆ, ਵੱਛਾ ਇਹਦੇ ਮਗਰ।
ਵੱਛੀ ਮਗਰ ਵੱਛਾ। ਠੀਕ ਆ। ਤੇ ਉਹ ਮੈਂ ਭੀੜੀ ਕਰ ਦੋ ਬਈ, ਕਰ ਦੋ। ਸੁੱਖ ਖੋਲੋ ਗਾਂ ਨੂੰ ਤੋਂ ਤੁਸੀਂ। ਸੂਆ ਦੂਜਾ, ਦੂਸਰਾ ਸੂਆ ਸੱਜਣੋ, ਤੇ ਜਰਸੀ ਕ੍ਰੋਸ ਆ ਗਈ ਆ।
ਹਾਂਜੀ ਹਾਂਜੀ, ਦੂਜਾ ਸੰਧੂ ਸਾਹਿਬ।
ਠੀਕ ਹੈ ਜੀ। ਵਾਹ ਜੀ ਵਾਹ, ਥਣ ਬੜਾ ਸੋਹਣਾ ਲੱਗਾ ਕੰਮ ਦਾ। ਮੋੜ ਲਿਆਓ, ਲਿਆਓ, ਮੋੜ ਲਿਆਓ। ਲਓ ਜੀ।
ਬੱਚੇ ਦਾ ਜਾਂਦੀ ਉਧਰ, ਉਹ ਬੱਚਾ ਇਹਦਾ ਵੱਛਾ।
ਹਾਂ, ਬੱਚਾ ਉਹ ਸਾਹਮਣੇ ਬੱਚਾ ਹਨਾ।
ਹਾਂਜੀ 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 ਹਾਂਜੀ, ਬੱਚੇ ਦਾ ਕਰਦੀ ਜ਼ਿਆਦਾ ਉਧਰ ਨੂੰ ਜਾਂਦੀ ਤਾਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਇਹਦਾ ਮੁੱਲ ਆਪਾਂ ਹਿਸਾਬ ਨਾਲ ਹੀ ਕਰਨਾ, ਪਚਵੰਜਾ ਮੰਗਦੇ ਆਪਾਂ ਤੇ ਆਪਾਂ ਅਠਤਾਲੀ ਹਜ਼ਾਰ ਦੀ ਦੇ ਦਈਏ।
ਹੂੰ
ਦੇ ਦਈਏ
ਹੋਰ ਕਰ ਦੋ।
ਸੰਤਾਲੀ ਦੀ ਦੇ ਦਈਏ ਸੰਧੂ ਸਾਹਿਬ।
ਠੀਕ ਆ।
ਹਾਂਜੀ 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 ਹਾਂਜੀ, ਸਾਹੀਵਾਲ
ਇੱਕ ਆ ਆ ਗਈ ਹਨਾ, ਐਚ ਐਫ ਕ੍ਰੋਸ।
ਗਰਮੀ ਦਾ ਠੰਡੀ ਤੇਰੀ ਆ
ਠੰਡੀ ਧੀਰੀ ਹੈ, ਬਹੁਤ ਥੱਲੇ ਭਾਵੇਂ ਇਸ ਤਰ੍ਹਾਂ ਹੀ ਬਹਿ, ਕੋਈ
ਖੋਲੋ। ਵਾਹ ਜੀ ਵਾਹ।
ਹੈਂ।
ਬਾਕੀ ਲਾਲ ਲੋੜ ਚੰਗੇ ਪਏ ਹਨਾ, ਢਿੱਲ ਬੜੀ ਪਈ।
ਗੱਲਬਾਤ ਨਹੀਂ ਸੰਧੂ। ਹਾਂਜੀ ਹਾਂਜੀ ਸੰਧੂ ਸਾਹਿਬ, ਵੀਹ ਲੀਟਰ, ਵੀਹ ਲੀਟਰ ਆਰਾਮ ਨਾਲ ਹੀ, ਸ਼ਾਇਦ ਆਉਂਦਾ ਨਰਾ ਹੀ ਅਜੇ।
ਕਿੰਨਾ ਕੁ ਦੁੱਧ ਭਰਾ ਜੂ ਕਰਮਾਂ ਵਾਲੀ? ਵੀਹ ਲੀਟਰ ਭਰ ਜਾਣਾ। ਹਾਂ, ਕਿਉਂਕਿ ਥਣ ਚੱਡਾ ਬੜਾ ਲੱਗਾ ਤੇ ਢਿੱਲ ਹੀ ਬੜੀ ਪਈ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ
ਹੂੰ ਖੁੱਲ ਕੇ ਤੋਰ ਗਈ। ਇਹ ਵੀ ਵੱਡੀ ਹਨਾ।
ਹਾਂਜੀ ਹਾਂਜੀ
ਐਰ ਕੀ ਸਾਰੇ ਪੀਸ ਚੰਗੇ ਚੁਣ ਕੇ ਜੇ ਲਿਆਂਦੇ ਜੇ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਵਾਹ ਜੀ ਵਾਹ। ਜਿਵੇਂ ਸਬਜ਼ੀ ਛਾਂਟ ਕੇ ਲੈਂਦੇ ਨਾ ਘਰ ਵਾਲੇ, ਐਵੇਂ ਛਾਂਟ ਛਾਂਟ ਕੇ ਅੱਜ ਪੀਸ ਲੱਭੇ ਜੇ। ਰਾਜੀ ਰੂਜੀ ਬੜੇ ਸਾਰੇ ਪਸ਼ੂ ਹੀ। ਮੁੱਲ ਜਾਇਜ਼ ਆ ਤੇ ਦੁੱਧ ਦੀ ਮਾਤਰਾ ਵੱਧ ਹੈ ਹਨਾ।
ਹਾਂਜੀ, ਇਹ ਗਰਮੀ ਦੀ ਜਾਨ ਆ ਤੇ।
ਠੀਕ ਹੈ ਜੀ। ਨਹੀਂ, ਗਰਮੀ ਵਾਲੇ ਆ, ਪਿਓਰ ਕੋਈ ਵੀ ਨਹੀਂ ਗਾਂ ਤੁਹਾਡੀ, ਸਾਰਾ ਕ੍ਰੋਸ ਅੰਗ ਦੇ ਵਿੱਚ ਹੀ ਪਸ਼ੂ ਖਰੀਦੇ ਆ। ਲਓ ਜੀ, ਇਹਦੀ ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਾਂਗੇ?
ਸੰਧੂ ਸਾਹਿਬ, ਇਹਦਾ ਮੁੱਲ ਆਪਾਂ ਪੈਂਹਠ ਕਰਦੇ ਆਂ, ਆਪਾਂ ਇਕਾਹਠ ਹਜ਼ਾਰ ਦੀ ਜੈਸ ਨੂੰ ਦੇ ਦੇਣੀ ਆਪਾਂ।
ਅੱਛਾ, ਸੱਠ ਦੀ ਕਰ ਦਈਏ ਹਨਾ।
ਹਾਂ, ਸੱਠ ਦੀ ਨਾ ਕਰੀਏ, ਇਕਾਹਠ ਦੀ ਦਈਏ।
ਖੀਰਲਾ ਪੀਸ ਹਜ਼ਾਰ ਨਾ ਗਿਆ।
ਚਲੋ ਸੰਧੂ ਸਾਹਿਬ, ਤੁਸੀਂ ਕਹਿ ਤਾ ਤੇ ਹੋ ਗਈ, ਸੱਠ ਦੀ ਹੋ ਗਈ।
ਲਓ ਸੱਜਣੋ, ਆਇਓ ਪਸ਼ੂ ਖਰੀਦਦਾਰੀ ਆਪਣੀ ਕਰਿਓ ਜਿਹਨੂੰ ਪਸੰਦ ਲੱਗਦਾ, ਤੇ ਸਾਰੀ ਡਿਟੇਲ ਲੈ ਕੇ ਦੇਤੀ ਆ। ਤੇ ਵੈੜ ਵੇਖੋ, ਵੈੜ ਤੇ ਵਾਰ-ਵਾਰ ਚਿੱਤ ਕਰਦਾ ਕਿ ਘੁਮਾਈ ਜਾਈਏ। ਵੱਛੀ ਬੜੀ ਪਿਆਰੀ, ਮਗਰ ਵੀ ਦੋ ਫਾਇਦੇ ਡਬਲ ਹੋ ਗਏ ਆ। ਤੇ ਸਤਿ ਸ੍ਰੀ ਅਕਾਲ ਜੀ।